ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਲਾਈਵ ਸਟ੍ਰੀਮ ਦੇ ਵਿੱਚ। ਅੱਜ ਦੀ ਲਾਈਵ ਸਟ੍ਰੀਮ ਦੇ ਵਿੱਚ ਆਪਾਂ ਸਟ੍ਰੀਮਿੰਗ ਕਰ ਰਹੇ ਹਾਂ ਜ਼ਿਮਬਾਵੇ ਤੇ ਨਿਊਜ਼ੀਲੈਂਡ ਦੇ ਵਿੱਚ ਖੇਲੇ ਜਾ ਰਹੇ ਪਹਿਲੇ test ਮੈਚ ਦੀ। ਨਿਊਜ਼ੀਲੈਂਡ ਦੀ ਟੀਮ ਜ਼ਿਮਬਾਵੇ ਦੇ ਉੱਤੇ ਪੂਰੀ ਤਰ੍ਹਾਂ ਭਾਰੀ ਪਈ ਹੋਈ ਹੈ। ਹੁਣ ਫਿਲਹਾਲ ਇੱਕ ਪਾਰਟਨਰਸ਼ਿਪ ਹੋਈ ਹੈ 43 ਰਨਾਂ ਦੀ, ਪਰ ਉਸ ਤੋਂ ਪਹਿਲਾਂ ਜਿਹੜੀਆਂ ਪੰਜ ਵਿਕਟਾਂ ਉਹ ਬਹੁਤ ਜਲਦੀ ਜਲਦੀ ਝਟਕਾ ਦਿੱਤੀਆਂ ਸੀਗੀਆਂ ਨਿਊਜ਼ੀਲੈਂਡ ਦੀ ਟੀਮ ਨੇ। ਹਾਲਾਂਕਿ ਜ਼ਿਮਬਾਵੇ ਦੀ ਟੀਮ ਜੇ ਦੇਖਿਆ ਜਾਏ ਤਾਂ ਉਨੀ ਜ਼ਿਆਦਾ ਕਾਬਿਲ ਨਹੀਂ ਹੈ, ਕਿਉਂਕਿ ਨਿਊਜ਼ੀਲੈਂਡ ਕਾਫੀ ਇੱਕ ਕੰਪੀਟੀਟਿਵ ਟੀਮ ਹੈ, ਪਰ ਜ਼ਿਮਬਾਵੇ ਦੀ ਟੀਮ ਹੁਣ ਫਿਲਹਾਲ ਆਪਣੇ ਆਪ ਨੂੰ ਗਰੋ ਕਰ ਰਹੀ ਹੈ। ਪਿੱਛੇ ਸਾਊਥ ਅਫਰੀਕਾ ਨਾਲ ਵੀ test ਸੀਰੀਜ਼ ਸੀ, ਉੱਥੇ ਵੀ ਬਹੁਤ ਵਧੀਆ ਪ੍ਰਦਰਸ਼ਨ ਰਿਹਾ। ਹਾਲਾਂਕਿ ਹਾਰੇ ਨੇ ਮੈਚਿਸ, ਪਰ ਫਿਰ ਵੀ ਪਹਿਲਾਂ ਨਾਲੋਂ ਬੈਟਰ ਕਰਦੇ ਆ ਰਹੇ ਨੇ। ਪਹਿਲਾਂ ਤਾਂ ਸਿਰਫ ਪਾਕਿਸਤਾਨ ਜਾਂ ਬੰਗਲਾਦੇਸ਼ ਛੋਟੀ ਮੋਟੀ ਟੀਮਾਂ ਨਾਲ ਖੇਡਦੇ ਸੀ, ਪਰ ਹੁਣ ਪਿਛਲੇ ਕੁਛ ਟਾਈਮ ਤੋਂ ਵੱਡੇ ਟੀਮਾਂ ਨਾਲ ਖੇਲਣ ਦਾ ਮੌਕਾ ਮਿਲ ਰਿਹਾ ਹੈ। ਕ੍ਰੀਜ਼ ਤੇ ਹੁਣ ਮੌਜੂਦ ਨੇ ਤਫਾਜ਼ਵਾ ਸੀਡਾ ਤੇ ਕ੍ਰੇਗ ਇਰਵਿਨ। ਦੋਨਾਂ ਨੇ ਪਾਰਟਨਰਸ਼ਿਪ ਕਰਦੀ ਹੈ, 122 ਗੇਂਦਾਂ ਖੇਲੀਆਂ ਨੇ। ਪਹਿਲਾਂ 65 ਰਨਾਂ ਦੇ ਪੰਜ ਵਿਕਟਾਂ ਹੋ ਗਈਆਂ ਸੀ, ਮਾਫ ਕਰਨਾ, 69 ਰਨਾਂ ਦੇ ਪੰਜ ਵਿਕਟਾਂ ਹੋ ਗਈਆਂ ਸੀਗੀਆਂ। ਸਿਕੰਦਰ ਰਜ਼ਾ ਆਊਟ ਹੋਏ ਸੀਗੇ ਮੈਟ ਹੈਨਰੀ ਦੀ ਗੇਂਦ ਉੱਤੇ। ਮਿਚਲ ਸੈਂਟਨਰ ਬੋਲਿੰਗ ਕਰਦੇ ਹੋਏ ਆਪਣਾ 10ਵਾਂ ਓਵਰ ਪਾਉਂਦੇ ਹੋਏ 28 ਰਨ ਹੁਣ ਤੱਕ ਦਿੱਤੇ ਨੇ, ਪਰ ਕੋਈ ਵਿਕਟ ਆਊਟ ਨਹੀਂ ਕੀਤੀ। ਫਿਲਹਾਲ ਇਹ ਵਾਲਾ ਮੈਚ ਤੇ test ਮੈਚ ਚੱਲ ਰਿਹਾ ਹੈ ਤੇ ਮੈਂ ਜਿੱਦਾਂ ਪਹਿਲਾਂ ਵੀ ਇੱਕ ਵਾਰ ਕਿਹਾ ਸੀ ਕਿ ਮੈਂ ਬਾਕੀ ਜਿਹੜੇ ਹੋਰ ਟੂਰਨਾਮੈਂਟਸ ਨੇ ਉਹਨਾਂ ਦੀ ਵੀ ਲਾਈਵ ਸਟ੍ਰੀਮਿੰਗ ਲੈ ਕੇ ਆਉਂਗਾ। ਜੇ ਤੁਹਾਨੂੰ ਪਸੰਦ ਹੈ ਤਾਂ ਮੈਂ WCL ਦੀ ਵੀ ਲਾਈਵ ਸਟ੍ਰੀਮਿੰਗ ਲੈ ਕੇ ਆਉਂਗਾ, ਜਿੱਥੇ ਕਿ ਰਾਤ ਇੰਡੀਆ ਦੀ ਟੀਮ ਨੇ ਇੱਕ ਮਸਟ ਵਿਨ ਮੁਕਾਬਲੇ ਦੇ ਵਿੱਚ ਵੈਸਟ ਇੰਡੀਜ਼ ਨੂੰ ਹਰਾ ਕੇ ਚਾਰ ਮੁਕਾਬਲਿਆਂ ਵਿੱਚੋਂ ਸਿਰਫ ਇੱਕ ਮੈਚ ਜਿੱਤ ਕੇ ਨੈਟ ਰਨ ਰੇਟ ਦੀ ਬਦੌਲਤ ਕੁਆਲੀਫਾਈ ਕਰਿਆ ਤੇ ਹੁਣ ਉਹਨਾਂ ਦਾ ਸੈਮੀਫਾਈਨਲ ਵਿੱਚ ਮੁਕਾਬਲਾ ਹੈ ਪਾਕਿਸਤਾਨ ਦੇ ਨਾਲ। ਮੈਚ ਹੋਏਗਾ ਨਹੀਂ ਹੋਏਗਾ, ਇਹਦੇ ਬਾਰੇ ਹਾਲੇ ਕੁਝ ਪਤਾ ਨਹੀਂ ਹੈ, ਪਰ ਫਿਲਹਾਲ ਜਿਹੜੀ ਟੀਮਾਂ ਕੁਆਲੀਫਾਈ ਕਰ ਰਹੀਆਂ ਨੇ ਉਹਨਾਂ ਵਿੱਚ ਸਾਊਥ ਅਫਰੀਕਾ, ਆਸਟ੍ਰੇਲੀਆ, ਪਾਕਿਸਤਾਨ ਤੇ ਇੰਡੀਆ ਨੇ। ਤੇ ਸੈਮੀਫਾਈਨਲ, ਇੱਕ ਸੈਮੀਫਾਈਨਲ ਹੋਣਾ ਇੰਡੀਆ ਪਾਕਿਸਤਾਨ ਦਾ, ਦੂਜਾ ਹੋਣਾ ਸਾਊਥ ਅਫਰੀਕਾ ਤੇ ਆਸਟ੍ਰੇਲੀਆ ਦਾ। ਵੈਸਟ ਇੰਡੀਜ਼ ਤੇ ਇੰਗਲੈਂਡ ਬਾਹਰ ਹੋ ਚੁੱਕੇ ਨੇ। ਜੇ ਉਸ ਮੈਚ ਦੀ ਤੁਸੀਂ ਲਾਈਵ ਸਟ੍ਰੀਮਿੰਗ ਚਾਹੁੰਦੇ ਹੋ, ਜੇ ਮੈਚ ਹੋਇਆ ਤਾਂ ਮੈਂ ਲੈ ਕੇ ਆਉਂਗਾ। ਪਲੀਜ਼ ਇਸ ਵੀਡੀਓ ਨੂੰ ਥੋੜਾ ਸਪੋਰਟ ਦਿਖਾਓ ਤਾਂ ਕਿ ਮੈਨੂੰ ਇੱਦਾਂ ਹੋਏ ਕਿ ਹਾਂ ਵਧੀਆ ਸਪੋਰਟ ਆ ਰਹੀ ਹੈ ਤੇ ਮੈਂ ਹੋਰ ਜ਼ਿਆਦਾ ਲਾਈਵ ਮੁਕਾਬਲੇ ਲੈ ਕੇ ਆਵਾਂ। ਬਾਕੀ ਕੱਲ੍ਹ ਨੂੰ test ਮੈਚ ਇੰਡੀਆ ਤੇ ਇੰਗਲੈਂਡ ਦੇ ਵਿਚਾਲੇ ਵੀ ਸ਼ੁਰੂ ਹੋਣ ਵਾਲਾ ਹੈ। ਪੰਜਵਾਂ test ਮੈਚ ਹੈ, ਡਿਸਾਈਡਰ ਹੈ ਇੰਡੀਆ ਟੀਮ ਵਾਸਤੇ। ਵੈਸੇ ਤੇ ਸੀਰੀਜ਼ 2-1 ਨਾਲ ਅੱਗੇ ਚੱਲ ਰਹੀ ਹੈ ਇੰਗਲੈਂਡ ਦੀ ਟੀਮ ਤੇ ਉਹਨਾਂ ਦਾ ਪੱਲਾ ਜ਼ਿਆਦਾ ਭਾਰੀ ਹੈ, ਪਰ ਇੰਡੀਆ ਦੀ ਟੀਮ ਜੋ ਹੈ ਪੰਜਵਾਂ ਮੈਚ ਜਿੱਤਦੀ ਹੈ ਤਾਂ ਇੰਡੀਆ ਟੀਮ ਸੀਰੀਜ਼ ਨੂੰ ਡਰਾਅ ਕਰ ਦੇਗੀ, ਜਿਹੜਾ ਕਿ ਇੰਡੀਆ ਟੀਮ ਵਾਸਤੇ ਤਾਂ ਇੱਕ ਬਹੁਤ ਵਧੀਆ ਚੀਜ਼ ਹੋ ਜਾਏਗੀ, ਕਿਉਂਕਿ ਯੰਗ ਟੀਮ ਸੀਗੀ, ਫਿਰ ਵੀ ਉਹਨਾਂ ਨੇ ਕੰਪੀਟੀਸ਼ਨ ਦਿਆ ਇੰਗਲੈਂਡ ਦੀ ਟੀਮ ਨੂੰ। ਅਤੇ ਕੱਲ੍ਹ ਇੱਕ ਨਿਊਜ਼ ਹੋਰ ਵੀ ਸਾਹਮਣੇ ਆਈ ਸੀਗੀ, ਜਿੱਥੇ ਗੌਤਮ ਗੰਭੀਰ ਦੀ ਓਵਲ ਗਰਾਊਂਡ ਦੇ ਪਿਚ ਕਿਊਰੇਟਰ ਨਾਲ ਵੀ ਬਹਿਸ ਹੋ ਗਈ ਸੀਗੀ। ਮਾਮਲਾ ਤੇ ਜਿੱਦਾਂ ਹੈ ਕਿ ਹਾਂ ਥੋੜ੍ਹਾ ਪਿਚ ਕਿਊਰੇਟਰ ਨੇ ਉਹਨਾਂ ਨੂੰ ਮਨਾ ਕਰ ਦਿੱਤਾ ਸੀਗਾ ਪਿਚ ਵਗੈਰਾ ਦੇਖਣ ਤੋਂ ਅਤੇ ਉੱਥੇ ਘੁੰਮਣ ਤੋਂ, ਤਾਂ ਉਸ ਦੇ ਮੱਦੇਨਜ਼ਰ ਮੈਚ ਥੋੜ੍ਹੀ ਬਹਿਸ ਹੋਈ ਸੀ। ਪਰ ਕੱਲ੍ਹ ਦਾ ਮੁਕਾਬਲਾ ਇੰਟਰਸਟਿੰਗ ਹੋ ਜਾਏਗਾ ਹੋਰ ਵੀ ਜ਼ਿਆਦਾ, ਕਿਉਂਕਿ ਕਾਫੀ ਕੁਛ ਅਗਰੈਸ਼ਨ ਦੋਨਾਂ ਟੀਮਸ ਦੇ ਵਿੱਚ, ਪਲੇਅਰਸ ਦੇ ਵਿੱਚ ਅਤੇ ਹੁਣ ਤੇ ਜਿਹੜਾ ਗਰਾਊਂਡ ਸਟਾਫ ਨੇ ਉਹਨਾਂ ਦੇ ਵਿੱਚ ਵੀ ਦੇਖਣ ਨੂੰ ਨਜ਼ਰ ਆ ਰਿਹਾ ਹੈ।
ਬਾਕੀ ਇਸ ਮੈਚ ਦੇ ਉੱਤੇ ਜੇ ਵਾਪਸ ਆਵਾਂ ਤਾਂ ਦੋਨੋਂ ਖਿਡਾਰੀ ਵਧੀਆ ਪਾਰਟਨਰਸ਼ਿਪ ਲੈ ਕੇ ਚੱਲ ਰਹੇ ਨੇ। ਓਵਰ ਦੀ ਸਮਾਪਤੀ ਹੋ ਗਈ ਹੈ ਮਿਚਲ ਸੈਂਟਨਰ ਦੇ। ਨਿਊਜ਼ੀਲੈਂਡ ਦੀ ਟੀਮ ਬੋਲਿੰਗ ਕਰ ਰਹੀ ਹੈ। ਜ਼ਿਮਬਾਬਵੇ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਕੀਤੀ। 115 ਰਨਾਂ ਦੇ 5 ਵਿਕਟਾਂ ਆਊਟ ਨੇ। 48 ਓਵਰ ਹੋ ਚੁੱਕੇ ਨੇ ਤੇ ਅੱਜ ਦੇ ਦਿਨ ਦੇ 42 ਓਵਰ ਹਲੇ ਵੀ ਪਏ ਨੇ। ਦੂਜਾ ਸੈਸ਼ਨ ਚੱਲਦਾ ਹੋਇਆ ਪਹਿਲੇ ਦਿਨ ਦਾ। ਬਾਕੀ ਲਾਈਵ ਸਟ੍ਰੀਮਿੰਗ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ, ਪਲੀਜ਼ ਕਮੈਂਟ ਕਰਿਓ ਤੇ ਲਾਈਵ ਸਟ੍ਰੀਮਿੰਗ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਹੋਰ ਜਿੰਨੀ ਆਡੀਅੰਸ ਜੁੜ ਸਕਦੀ ਹੈ ਪੰਜਾਬੀ ਕਮੈਂਟਰੀ ਨੂੰ ਸਪੋਰਟ ਕਰਨ ਵਾਸਤੇ, ਉਨੀ ਹੋਰ ਜੁੜਿਓ। ਜ਼ਰੂਰਤ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।